ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਤੁਹਾਨੂੰ ਪਤਾ ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਜਿਹਦੇ ਵਿੱਚ ਆਪਾਂ ਸਦੀ ਦੀਆਂ ਉਹਨਾਂ ਮਹਾਨ ਔਰਤਾਂ, ਉਹਨਾਂ ਸਿਰੜੀ ਔਰਤਾਂ, ਮਿਹਨਤਕਸ਼ ਔਰਤਾਂ ਅਤੇ ਜਜ਼ਬੇ ਵਾਲੀਆਂ ਔਰਤਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੀ ਆਪਣੇ ਸਮਾਜ ਨੂੰ ਬਹੁਤ ਵੱਡੀ ਦੇਣ ਹੈ, ਜੋ ਭਾਵੇਂ ਹੁਣ ਸਰੀਰਕ ਤੌਰ 'ਤੇ ਦੁਨੀਆ ਵਿੱਚ ਮੌਜੂਦ ਨਹੀਂ, ਪਰ ਆਪਣੇ ਵਿਚਾਰਾਂ ਕਰਕੇ ਦੁਨੀਆ ਵਿੱਚ ਜਿੰਦਾ ਹਨ ਅਤੇ ਰਹਿੰਦੀ ਦੁਨੀਆ ਤੱਕ ਜਿੰਦਾ ਰਹਿਣਗੀਆਂ। ਸੋ ਅੱਜ ਆਪਾਂ ਗੱਲ ਕਰਾਂਗੇ ਸਦੀ ਦੇ ਮਹਾਨ ਥਿੰਕਰ KarlMarx ਦੀ ਪਤਨੀ ਜੈਨੀ ਮਾਰਕਸ ਬਾਰੇ। ਦਾਸ ਕੈਪੀਟਲ ਵਰਗੀ ਵੱਡੀ ਕਿਤਾਬ ਲਿਖਣ ਵਾਲਾ, ਜਿਸ ਨੇ ਸਭ ਤੋਂ ਵੱਧ ਪੂੰਜੀ 'ਤੇ ਲਿਖਿਆ, ਜੋ ਆਪ ਬਹੁਤ ਸਾਰੀਆਂ ਤੰਗੀਆਂ ਦਾ ਸਾਹਮਣਾ ਕਰਦਾ ਰਿਹਾ, ਜੈਨੀ ਮਾਰਕਸ ਨੇ KarlMarx ਦਾ ਇਸ ਮਾੜੇ ਹਾਲਾਤਾਂ ਦੇ ਵਿੱਚ ਕਿਵੇਂ ਸਾਥ ਦਿੱਤਾ, ਅੱਜ ਆਪਾਂ ਜੈਨੀ ਮਾਰਕਸ ਬਾਰੇ ਗੱਲ ਕਰਾਂਗੇ। ਅੱਜ ਦੀ ਕਹਾਣੀ ਉਸ ਮਹਾਨ ਔਰਤ ਦੇ ਨਾਮ ਹੈ ਜਿਸ ਦਾ ਜਨਮ ਬਾਰਾਂ ਫਰਵਰੀ ਅਠਾਰਾਂ ਸੌ ਚੌਦਾਂ ਨੂੰ ਜਰਮਨ ਵਿੱਚ ਹੋਇਆ, ਜੋ ਇੱਕ ਜਰਮਨ ਥੀਏਟਰ ਆਲੋਚਕ ਅਤੇ ਰਾਜਨੀਤਿਕ ਸਰਗਰਮ ਸੀ, ਜਿਨ੍ਹਾਂ ਦਾ ਵਿਆਹ ਅਠਾਰਾਂ ਸੌ ਤਰਤਾਲੀ ਵਿੱਚ ਦਰਸ਼ਨ ਸ਼ਾਸਤਰੀ ਅਤੇ ਰਾਜਨੀਤਿਕ ਅਰਥਸ਼ਾਸਤਰੀ KarlMarx ਨਾਲ ਹੋਇਆ। Jenny Von Westphalen ਉਹਨਾਂ ਦਾ ਪੂਰਾ ਨਾਮ ਸੀ। ਜੈਨੀ ਇੱਕ ਜਰਮਨ ਬੁੱਧੀਜੀਵੀ KarlMarx ਦੀ ਪਤਨੀ ਦੀ ਥਾਂ ਤੇ ਆਪਣੀ ਥਾਂ ਉਹ ਇੱਕ ਪ੍ਰਭਾਵਸ਼ਾਲੀ ਸ਼ਖਸੀਅਤ ਸੀ। ਉਹਨਾਂ ਦਾ ਜਨਮ ਟੀਅਰ ਦੇ ਸ਼ਹਿਰ, ਜਰਮਨੀ ਦੇ ਟੀਅਰ ਸ਼ਹਿਰ ਵਿੱਚ ਇੱਕ ਰਾਜਸੀ ਪਰਿਵਾਰ ਵਿੱਚ ਜਨਮੀ ਅਤੇ ਉਹਨਾਂ ਨੇ ਬਹੁਤ ਵਧੀਆ ਜਿਹੜੀ ਸਟੱਡੀ ਹੈਗੀ ਉਹ ਕੀਤੀ ਅਤੇ ਉਹ ਕਈ ਭਾਸ਼ਾਵਾਂ ਵਿੱਚ ਨਿਪੁੰਨ ਸੀ। ਸਾਹਿਤ ਅਤੇ ਫਲਸਫਾ ਵਿੱਚ ਉਹਨਾਂ ਦੀ ਰੁਚੀ ਸੀਗੀ। ਅਤੇ ਜੇ ਆਪਾਂ ਗੱਲ ਕਰੀਏ ਵੀ ਉਹ KarlMarx ਨੂੰ ਕਿੱਦਾਂ ਮਿਲੇ, ਤਾਂ KarlMarx ਅਤੇ ਜੈਨੀ ਦੇ ਪਿਤਾ ਆਪਸ ਦੇ ਵਿੱਚ ਫਰੈਂਡ ਸੀ। ਸੋ KarlMarx ਅਤੇ ਜੈਨੀ ਬਚਪਨ ਦੇ ਵਿੱਚ ਇਕੱਠੇ ਖੇਡਦੇ ਸੀ, ਇਕੱਠੇ ਖੇਡਦੇ ਅਤੇ ਫਿਰ ਉਸ ਤੋਂ ਬਾਅਦ ਜਵਾਨੀ ਦੇ ਵਿੱਚ ਉਹਨਾਂ ਦਾ ਜਿਹੜੀ ਇਹ ਦੋਸਤੀ ਸੀਗੀ ਉਹਨੇ ਪਿਆਰ ਦਾ ਰੂਪ ਧਾਰਨ ਕੀਤਾ। ਫਿਰ ਉਹ ਇਕੱਠੇ ਪੜ੍ਹੇ ਅਤੇ ਉਸ ਤੋਂ ਬਾਅਦ ਉਹਨਾਂ ਦੀ ਜੋ ਸੱਤ ਸਾਲ ਸੀਗੀ ਮੰਗਣੀ ਹੋਈ ਰਹੀ ਅਤੇ ਉਸ ਤੋਂ ਬਾਅਦ ਅਠਾਰਾਂ ਸੌ ਤਰਤਾਲੀ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ। ਜਦੋਂ ਉਹਨਾਂ ਦੀ ਜਿਹੜੀ ਮੰਗਣੀ ਹੋਈ ਸੀਗੀ ਅਤੇ ਜੋ ਜੈਨੀ ਸੀਗੀ ਉਹ ਬਹੁਤ ਹੀ ਜ਼ਿਆਦਾ ਸੁੰਦਰ ਸੀਗੀ, ਜਿਹਨੂੰ ਟਰੀਆ ਦੀ ਸੁੰਦਰੀ ਜਾਂ ਨ੍ਰਿਤ ਦੀ ਮਾਲਕਾ ਵੀ ਕਿਹਾ ਜਾਂਦਾ। ਅਤੇ ਇਸ ਸਮੇਂ ਦੇ ਦਰਮਿਆਨ ਜਦੋਂ KarlMarx ਨਾਲ ਉਹਨਾਂ ਦੀ ਅੰਗੇਜਮੈਂਟ ਹੋਈ ਸੀ ਤਾਂ ਉਹ ਉਹਨਾਂ ਨੂੰ ਚਿੱਠੀਆਂ ਪਾਉਂਦੀ ਰਹਿੰਦੀ ਸੀ, ਬਟ KarlMarx ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਉਹ ਚਿੱਠੀਆਂ ਦਾ ਜਵਾਬ ਜੈਨੀ ਨੂੰ ਨਹੀਂ ਦੇ ਪਾਉਂਦੇ ਸੀ, ਜਿਸ ਕਰਕੇ ਜੇ ਜੈਨੀ ਥੋੜ੍ਹੀ ਬੇਚੈਨ ਰਹਿੰਦੀ ਸੀ। ਪਰ ਫਿਰ ਅਠਾਰਾਂ ਸੌ ਤਰਤਾਲੀ ਦੇ ਵਿੱਚ ਉਹਨਾਂ ਦਾ ਆਪਸ ਦੇ ਵਿੱਚ ਵਿਆਹ ਹੋਇਆ। ਵਿਆਹ ਤੋਂ ਬਾਅਦ ਉਹਨਾਂ ਦੇ ਇਸ ਜੋੜੇ ਦੇ ਸੱਤ ਬੱਚੇ ਹੋਏ ਸੀ ਟੋਟਲ, ਜਿਨ੍ਹਾਂ ਦੇ ਵਿੱਚੋਂ ਕੇਵਲ ਤਿੰਨ ਬੱਚੇ ਹੀ ਵੱਡੇ ਹੋਏ, ਚਾਰ ਬੱਚੇ ਵੱਡੇ ਨਹੀਂ ਹੋਏ, ਉਹਨਾਂ ਦੀ ਡੈਥ ਹੋ ਗਈ ਸੀਗੀ।
ਅਤੇ ਇਸ ਸਮੇਂ ਜਿਹੜੇ ਹਾਲਾਤ ਸੀਗੇ ਉਹ ਬਹੁਤ ਜ਼ਿਆਦਾ ਮਾੜੇ ਸੀਗੇ, ਗਰੀਬੀ ਸੀਗੀ, ਪਰ ਜੈਨੀ ਹਮੇਸ਼ਾ KarlMarx ਦੇ, ਜਿੱਦਾਂ ਆਪਾਂ ਕਹਿੰਦੇ ਹਾਂ, ਸਾਈਡ ਬਾਏ ਸਾਈਡ ਖੜ੍ਹੀ ਰਹੀ। ਖੜ੍ਹਨ ਦੇ ਨਾਲ ਨਾਲ ਉਹਨਾਂ ਨੇ ਉਹਨਾਂ ਦਾ ਇੰਨਾ ਜ਼ਿਆਦਾ ਸਹਿਯੋਗ ਕੀਤਾ ਕਿ KarlMarx ਜੋ ਵੀ ਆਪਣੇ ਕੰਮ ਕਰਨਾ ਚਾਹੁੰਦੇ ਸੀ ਉਹਨਾਂ ਨੇ ਕੀਤੇ, ਅਤੇ ਨਾਲ ਨਾਲ ਜੈਨੀ ਦਾ ਇੰਨਾ ਸਹਿਯੋਗ ਰਿਹਾ ਵੀ ਉਹ ਹੋਰ ਵੀ ਜਿਹੜੇ ਕ੍ਰਾਂਤੀਕਾਰੀ ਕਾਰਕੁਨ ਸੀਗੇ ਉਹਨਾਂ ਦੀ ਵੀ ਸਹਾਇਤਾ ਕਰਦੀ ਰਹੀ। ਅਤੇ ਨਾਲ ਹੀ ਜਿਹੜੇ ਕ ਮਾਰਕਸ ਸੀਗੇ, KarlMarx, ਉਹਨਾਂ ਦੀ ਜਿਹੜੀ ਲਿਖਾਈ ਸੀਗੀ ਉਹ ਇੰਨੀ ਜ਼ਿਆਦਾ ਸੁੰਦਰ ਨਹੀਂ ਸੀ, ਅਤੇ ਫਿਰ ਜਿਹੜੀ ਜੈਨੀ ਸੀਗੀ ਉਹਨਾਂ ਦੀ ਲਿਖਾਈ ਵਧੀਆ ਸੀ ਤਾਂ ਕਿ ਹੋਰ ਲੋਕ ਉਹਨਾਂ ਨੂੰ ਪੜ੍ਹ ਸਕਣ। ਉਹ ਆਪਣੀ ਸੁੰਦਰ ਲਿਖਾਈ ਦੇ ਵਿੱਚ ਜਿਹੜੀਆਂ ਲਿਖਤਾਂ ਸੀਗੀਆਂ ਉਹ ਲਿਖਦੀ ਰਹੀ ਅਤੇ ਨਾਲ ਨਾਲ ਉਹ ਮੈਸੇਜ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲ ਲਾਉਣਾ, ਇੱਦਾਂ ਦੇ ਮੈਸੇਜ ਦਾ ਕੰਮ ਵੀ ਉਹ ਕਰਦੀ ਰਹੀ। ਅਤੇ ਉਸ ਮਤਲਬ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕੀਤਾ ਅਤੇ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ, ਅਤੇ ਜੈਨੀ ਦਾ ਆਪਣੇ ਪਤੀ ਨਾਲ ਇੱਕ ਸਮਝਦਾਰ ਅਤੇ ਆਦਰ ਭਰਪੂਰ ਪਿਆਰ ਸੰਬੰਧ ਸੀ। ਉਹਨਾਂ ਦੀ ਜਿਹੜੀ ਸੋਚ ਸੀ, ਵਿਚਾਰ ਸੀਗੇ, ਜਿਹੜੇ ਉਹਨਾਂ ਦੇ ਇਨਸਾਫੀ ਅਧਿਕਾਰ ਸੀ ਅਤੇ ਸਿਆਸੀ ਖਿਆਲ ਸੀਗੇ, ਉਹ ਦੋਨਾਂ ਦੇ ਇੱਕ ਦੂਜੇ ਦੇ ਵਿੱਚ ਸਾਂਝੇ ਸੀ, ਮਿਲਦੇ ਜੁਲਦੇ ਸੀਗੀ। ਅਤੇ ਜਿਹੜੀ ਜੋ ਜੈਨੀ ਹੈ ਉਹ ਜ਼ਿਆਦਾਤਰ ਮਾਰਕਸ ਦੀ ਸਿਆਸੀ ਜ਼ਿੰਦਗੀ ਦੇ ਸੰਦਰਭ ਵਿੱਚ ਇੰਨੀ ਪਬਲਿਕ ਨਹੀਂ ਹੋਈ ਉਹ ਮਾਰ ਪਰ ਉਹ ਮਾਰਕਸ ਦੇ ਜੀਵਨ ਵਿੱਚ ਬੇਹੱਦ ਮਹੱਤਵਪੂਰਨ ਅਤੇ ਸਾਂਝੀਦਾਰ ਸਮਰਥਕ ਸੀਗੀ। ਅਤੇ ਉਸ ਤੋਂ ਜਦੋਂ ਮਤਲਬ ਜੈਨੀ ਦੀ ਜਿੱਦਾਂ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਜੈਨੀ ਦੀ ਸਾਰਿਆਂ ਤੋਂ ਛੋਟੀ ਧੀ ਜਿਹੜੀ ਐਲੀਨੋਰ ਆ, ਉਹਨੇ ਲਿਖਿਆ ਸੀਗਾ ਵੀ ਜੇ ਉਹਦੀ ਹਿੰਮਤ ਵਾਲੀ ਮਾਂ ਦੀ ਸਹਾਇਤਾ ਨਹੀਂ ਹੁੰਦੀ ਤਾਂ ਉਸਦਾ ਪਿਤਾ ਆਧੁਨਿਕ Communism ਦੇ ਸਿਧਾਂਤਾਂ ਨੂੰ ਸਥਾਪਿਤ ਅਤੇ ਫੈਲਾਉਣ ਕਰਨ ਵਿੱਚ ਸਮਰੱਥ ਨਹੀਂ ਹੋ ਸਕਦਾ ਸੀ। ਬੱਚਿਆਂ ਦੀ ਦੇਖਭਾਲ ਦੇ ਨਾਲ ਨਾਲ ਜੈਨੀ ਨੇ ਕਾਰਲ ਦੇ ਸਾਈਡ 'ਤੇ ਰਹੀ ਅਤੇ ਉਹਨਾਂ ਦੀ ਸਾਰਿਆਂ ਤੋਂ ਵੱਡੀ ਸਲਾਹਕਾਰ ਅਤੇ ਸਭ ਤੋਂ ਵੱਡੀ ਜਿਹੜੀ ਵਿਸ਼ਵਾਸ ਪਾਤਰ ਸਹਾਇਕ ਬਣੀ ਰਹੀ, ਜੋ ਕਿ ਬਹੁਤ ਵੱਡੀ ਗੱਲ ਸੀਗੀ ਕਿਉਂਕਿ ਹਾਲਾਤ ਸੀ ਜਿਹੜੇ ਬਹੁਤ ਜ਼ਿਆਦਾ ਮਾੜੇ ਸੀਗੇ। ਅਤੇ ਜੇ ਦੇਖਿਆ ਜਾਵੇ ਜੋ ਜੋਨੀ ਜੋਨੀ ਸੀਗੀ, ਉਹ ਇੱਕ ਜਟਿਲ ਅਤੇ ਮਤਲਬ ਰਚਨਾਤਮਕ ਕਹਾਣੀ ਆ ਜੋ ਸਿਰਫ KarlMarx ਦੇ ਜੀਵਨ ਨਾਲ ਨਹੀਂ ਜੁੜੀ ਹੋਈ, ਬਲਕਿ ਉਹਦੀ ਆਪਦੀ ਜਿਹੜੀ ਬੁੱਧਿਕਾ ਸੀ ਅਤੇ ਜਿਹੜੀ ਉਹਦੀ ਸਿਆਸੀ ਵਿਚਾਰਧਾਰਾ ਸੀਗੀ ਉਹ ਵੀ ਬਹੁਤ ਗਹਿਰਾ ਸੰਬੰਧ ਸੀਗੀ ਜਿਹੜਾ ਰੱਖਦੀ ਸੀਗੀ। ਜੋ ਜੈਨੀ ਸੀਗੀ ਉਹ ਇੱਕ ਰਾਠੀ ਸ਼ਾਹੀ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਉਹਦੇ ਬਾਅਦ ਵੀ ਉਹਨੇ ਮਾਰਕਸ ਦਾ ਮਾੜੇ ਸਮੇਂ ਦੇ ਵਿੱਚ ਸਾਥ ਨਹੀਂ ਛੱਡਿਆ। ਉਹ ਜਿਵੇਂ ਜਿਵੇਂ ਜੋ ਵੀ ਪ੍ਰੋਬਲਮਾਂ ਸੀਗੀਆਂ ਉਹ ਮਾਰਕਸ ਦੇ ਨਾਲ ਰਹਿ ਕੇ ਉਹ ਪ੍ਰੋਬਲਮਾਂ ਦਾ ਸਾਹਮਣਾ ਕਰਦੀ ਰਹੀ। ਅਤੇ ਜਦੋਂ ਅਠਾਰਾਂ ਸੌ ਪੰਜਾਹ ਦੇ ਵਿੱਚ ਪੇਪਰ ਰੋਏ ਰਾਈਨਿਸ਼ ਜੰਗਟੁੰਗ ਕੱਢਣਾ ਸ਼ੁਰੂ ਕੀਤਾ ਸੀਗਾ, ਅਤੇ ਉਸ ਸਮੇਂ ਦੇ ਵਿੱਚ KarlMarx ਅਤੇ ਉਹਨਾਂ ਦੀ ਜਿਹੜੀ ਪਤਨੀ ਸੀਗੀ ਜੈਨੀ ਮਾਰਕਸ, ਉਹਨਾਂ ਦਾ ਜਿਹੜਾ ਲਿਵਿੰਗ ਏਰੀਆ ਸੀ ਜਿੱਥੇ ਉਹ ਰਹਿੰਦੇ ਸੀਗੇ, ਉਹਨਾਂ ਦਾ ਜੋ ਘਰ ਸੀਗਾ ਉਹ ਲੰਡਨ ਦੀ ਸਭ ਤੋਂ ਗੰਦੀ ਅਤੇ ਸਭ ਤੋਂ ਸਸਤੀ ਬਸਤੀ ਦੇ ਵਿੱਚ ਸੀਗਾ।
ਅਤੇ ਉਸ ਸਮੇਂ ਉਹਨਾਂ ਨੂੰ ਆਪਣੇ ਇੰਨੀ ਗਰੀਬੀ ਆ ਗਈ ਸੀ, ਆਪਣੇ ਘਰ ਦਾ ਸਾਰਾ ਸਮਾਨ ਅਤੇ ਆਪਣੀ ਲਾਇਬ੍ਰੇਰੀ ਤੱਕ ਵੇਚਣੀ ਪਈ। ਇੱਥੋਂ ਤੱਕ ਕਿ ਉਹਨਾਂ ਦੇ ਬੱਚੇ ਰੋ ਰਹੇ ਸੀਗੇ, ਉਹਨਾਂ ਦੇ ਖਿਡੌਣੇ ਵੀ ਉਹਨਾਂ ਦੇ ਮਾਲਕ ਨੇ ਜ਼ਬਤ ਕਰ ਲਏ ਸੀਗੇ। ਅਤੇ ਉਸ ਸਮੇਂ ਉਹ ਮਤਲਬ ਜੈਨੀ ਮਾਰਕਸ ਲਿਖਦੀ ਆ ਵੀ ਖਾਣਾ ਨਾ ਮਿਲਣ ਕਰਕੇ ਉਹਦੀਆਂ ਛਾਤੀਆਂ 'ਚੋਂ ਦੁੱਧ ਮੁੱਕ ਗਿਆ ਸੀ। ਜਦੋਂ ਬੱਚੇ ਦੁੱਧ ਪੀਣਾ ਚਾਹੁੰਦੇ ਸੀ ਤਾਂ ਉਹਦੀ ਉਹ ਦੁੱਧ ਦੀ ਜਗ੍ਹਾ 'ਤੇ ਖੂਨ ਆਉਂਦਾ ਸੀਗਾ। ਇਸ ਤਰ੍ਹਾਂ ਦੀਆਂ ਬਹੁਤ ਲਾਈਕ ਭਿਆਨਕ ਹਾਲਾਤਾਂ ਦੇ ਵਿੱਚ ਆਪਾਂ ਸੋਚ ਸਕਦੇ ਹਾਂ ਵੀ ਉਹ ਰਹੇ ਹੋਣਗੇ ਅਤੇ ਬਹੁਤ ਮਾੜੇ ਹਾਲਾਤ ਸੀਗੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੇ ਬਹੁਤ ਸਾਰੀਆਂ ਜਿਵੇਂ ਬਹੁਤ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ ਅਤੇ ਜੈਨੀ ਨੇ ਮਤਲਬ ਮ ਮਾਰਕਸ ਦੀ ਬਹੁਤ ਜ਼ਿਆਦਾ ਸਹਾਇਤਾ ਕੀਤੀ, ਜਿੱਥੋਂ ਤੱਕ ਜਿਵੇਂ ਵੀ ਉਹ ਮਤਲਬ ਕਰ ਸਕਦੀ ਸੀਗੀ। ਅਤੇ ਉਹਨਾਂ ਦਾ ਜੋ ਜੀਵਨ ਸੀਗਾ ਬਹੁਤ ਉਲਝਣਾਂ ਭਰਿਆ ਸੀਗਾ, ਬਟ ਫਿਰ ਵੀ ਉਹ ਹਾਲਾਤਾਂ ਨਾਲ ਲੜਦੀ ਰਹੀ। ਅਤੇ ਜਦੋਂ ਵੀ KarlMarx ਦੇ ਫਰੈਂਡ ਆਉਂਦੇ ਸੀ ਤਾਂ ਉਦੋਂ ਉਹਨਾਂ ਦਾ ਜਿਹੜਾ ਰਵੱਈਆ ਸੀ ਬਹੁਤ ਜ਼ਿਆਦਾ ਚੰਗਾ ਹੁੰਦਾ ਸੀ, ਬਹੁਤ ਜ਼ਿਆਦਾ ਫੈਮਲੀਅਰ ਹੁੰਦਾ ਸੀਗਾ, ਮਾੜੇ ਹਾਲਾਤਾਂ ਦੇ ਨਾਲ ਲੜਦੇ ਲੜਦੇ ਵੀ। ਅਤੇ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਫਿਰ ਜੈਨੀ ਦਾ ਮਤਲਬ ਅੰਤ ਦੇ ਵਿੱਚ ਇਹ ਸੀਗਾ, ਉਹਨਾਂ ਨੂੰ ਕੈਂਸਰ, ਜਿਗਰ ਦਾ ਕੈਂਸਰ ਹੋ ਗਿਆ ਸੀਗਾ ਅਤੇ ਫਿਰ ਦੋ ਦਸੰਬਰ ਉੱਨੀ ਸੌ ਇਕਿਆਸੀ ਨੂੰ ਸਤਾਹਠ ਸਾਲ ਦੀ ਉਮਰ ਵਿੱਚ ਲੰਡਨ ਵਿੱਚ ਉਹਨਾਂ ਦੀ ਮੌਤ ਹੋ ਗਈ ਅਤੇ ਉਹਨਾਂ ਨੂੰ KarlMarx ਦੀ ਕਬਰ ਨਾਲ ਦੇ ਨਾਲ ਹਾਈਗੇਟ ਕਬਰਸਤਾਨ ਲੰਡਨ ਵਿੱਚ ਦਫਨਾਇਆ ਗਿਆ। ਜੇ ਆਪਾਂ ਗੱਲ ਕਰੀਏ ਵੀ ਅੰਤਮ ਵਿਚਾਰ ਕੀ ਸੀਗੇ, ਇੱਕ ਵਾਰੀ ਜੈਨੀ ਨੇ KarlMarx ਦੇ ਇੱਕ ਫਰੈਂਡ ਨੂੰ ਇੱਕ ਪੱਤਰ ਲਿਖਿਆ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ, ਆਪਦੇ ਆਰਥਿਕ ਹਾਲਾਤਾਂ ਦਾ ਵਰਣਨ ਕਰਦੇ ਲਿਖਿਆ ਸੀਗਾ ਵੀ ਮੈਨੂੰ ਪਤਾ ਗਾ ਵੀ ਇਹ ਹਾਲਾਤ ਹੈਗੇ ਨੇ, ਬਟ ਇਹ ਹਾਲਾਤ ਸਾਡਾ ਕੁਛ ਵੀ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਪਤਾ ਵੀ ਸਾਡੀ ਲੜਾਈ ਵੱਡੀ ਆ ਅਤੇ ਸਾਡੀ ਜਿਹੜੀ ਇਹ ਲੜਾਈ ਆ ਇਹ ਇਕੱਲਿਆਂ ਦੀ ਨਹੀਂ ਹੈਗੀ। ਦੇਖੋ, ਇੰਨੇ ਮਾੜੇ ਸਮੇਂ ਦੇ ਵਿੱਚ ਵੀ ਉਹ ਇਸ ਤਰੀਕੇ ਨਾਲ ਉਹਨਾਂ ਨੇ ਹੌਸਲਾ ਲੱ ਰੱਖਿਆ। ਉਹਨਾਂ ਦੇ ਬੱਚੇ ਵੀ ਮਤਲਬ ਪੂਰੇ ਹੋ ਗਏ ਸੀ, ਡੈਥ ਹੋ ਗਈ ਸੀ, ਬਟ ਫਿਰ ਵੀ ਉਹ ਦੋਨੇ ਜੀਅ ਪਿਆਰ ਦੇ ਨਾਲ, ਆਪਸੀ ਸਹਿਯੋਗ ਦੇ ਨਾਲ ਅਤੇ ਮਨੁੱਖਤਾ ਦੀ ਸੇਵਾ ਲਈ ਉਹ ਆਪਸ ਦੇ ਵਿੱਚ ਇਕੱਠੇ ਰਹੇ ਅਤੇ ਨਾਲ ਹੀ ਉਹ ਮਾੜੇ ਹਾਲਾਤਾਂ ਨਾਲ ਖੁਦ ਲੜਦੇ ਰਹੇ ਤਾਂ ਕਿ ਉਹ ਇੱਕ ਨਰੋਆ ਸਮਾਜ ਸਿਰਜ ਸਕਣ। ਜੇ ਉਸ ਤੋਂ ਬਾਅਦ ਆਪਾਂ ਦੇਖਿਆ ਜਾਵੇ, ਜਿਹੜੀ ਜੋਨੀ ਵੋਨ ਸੀਗੀ, ਉਹ ਸ਼ਖਸੀਅਤ ਸਿਰਫ ਮਾਰਕਸ ਦੀ ਪਤਨੀ ਹੋਣ ਤੋਂ ਕਾਫੀ ਜ਼ਿਆਦਾ ਵੱਧ ਸੀ। ਜਿਵੇਂ ਮੈਂ ਪਹਿਲਾਂ ਵੀ ਕਿਹਾ, ਇੱਕ ਸਿਆਸੀ ਅਤੇ ਬੁੱਧੀਜੀਵੀ ਔਰਤ ਸੀ ਜੋ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਸੋਚ ਅਤੇ ਵਿਚਾਰਧਾਰਕ ਜੁੜ ਕੇ ਬਿਤਾਉਂਦੀ ਸੀ। ਉਹਨੇ ਮਾਰਕਸ ਨਾਲ ਜੁੜ ਕੇ ਨਾ ਸਿਰਫ ਖੁਦ ਦੀ ਆਰਥਿਕ ਅਤੇ ਰਾਜਨੀਤਿਕ ਲੜਾਈ ਵਿੱਚ ਸਹਾਇਤਾ ਕੀਤੀ, ਸਗੋਂ ਇੱਕ ਮਹਿਲਾ ਦੇ ਤੌਰ 'ਤੇ ਆਪਣੇ ਸਮਾਜਿਕ ਉਦੇਸ਼ਾਂ ਲਈ ਵੀ ਇੱਕ ਮਜ਼ਬੂਤ ਮਿਸਾਲ ਪੇਸ਼ ਕੀਤੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਾਂ ਹੋ ਸਕਦਾ ਵੀ ਇਹ ਕਹਾਣੀ, ਇਹ ਜੋ ਜੀਵਨੀ ਹੈ, ਇਹ ਇਹਦੇ ਬਾਰੇ ਕੁਛ ਹੋਰ ਗੱਲਾਂ ਪੜ੍ਹ ਕੇ, ਰਿਸਰਚ ਕਰਕੇ ਕਿਸੇ ਦਿਨ ਫੇਰ ਲੈ ਕੇ ਆਵਾਂਗੇ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਕੋਸ਼ਿਸ਼ ਕਰਾਂਗੇ ਵੀ ਆਪਾਂ ਇਹ ਲੜੀ ਜਾਰੀ ਰੱਖੀਏ। ਹੋ ਸਕਦਾ ਇੱਕ ਦੋ ਦਿਨ ਕੁਛ ਕਾਰਨਾਂ ਕਰਕੇ ਮੈਂ ਵੀਡੀਓ ਪੋਸਟ ਨਾ ਕਰ ਸਕਾਂ, ਬਟ ਕੋਸ਼ਿਸ਼ ਇਹੀ ਹੈ ਵੀ ਆਪਾਂ ਰੋਜ਼ ਵੀਡੀਓ ਪੋਸਟ ਕਰਦੇ ਰਹੀਏ।
ਸੋ ਠੀਕ ਆ, ਜਿਨ੍ਹਾਂ ਨੇ ਵੀਡੀਓ ਦੇਖੀ ਧੰਨਵਾਦ, ਤੇ ਆਪਣੇ ਜਿਹੜੇ ਕੀਮਤੀ ਸੁਝਾਅ ਨੇ ਜ਼ਰੂਰ ਦਿਓ, ਤੇ ਤੁਹਾਡਾ ਦਿਨ ਚੰਗਾ ਰਹੇ। ਸਤਿ ਸ਼੍ਰੀ ਅਕਾਲ।